ਪਰ ਗਰੀਬ ਜਨਤਾ ਦਾ ਮੋਦੀ ਸੋਚਣ ਡਿਆ, ਹੋਰ ਕਿਸੇ ਪਾਰਟੀ ਸੋਚਿਆ ਕਿ ਕਿਸਾਨ ਮਜ਼ਦੂਰ ਏਕਤਾ ਨਾਅਰਾ ਤਾਂ ਆਪਾਂ ਲਾਉਂਦੇ ਆ, ਮਜ਼ਦੂਰ ਦਾ ਤਾਂ ਕਿਸੇ ਨੇ ਸੋਚਿਆ ਨਹੀਂ ਵਿਚਾਰੇ ਦਾ ਵੀ ਇਹਨਾਂ ਨੂੰ ਵੀ ਦਿਹਾੜੀ ਵਧਾਓ। ਜੇ ਰਾਜਾਸਾਂਸੀ ਤੋਂ ਵੀ ਲੀਡ ਤੁਹਾਨੂੰ ਪਤਾ ਲੱਗ ਜਾਣਾ ਵਾ, ਚਲੋ ਪਿੰਡਾਂ ਪਿੰਡਾਂ ਵੀ ਲੀਡ ਦਾ ਪਤਾ ਲੱਗ ਜਾਣਾ ਤੁਹਾਨੂੰ ਵੀ ਕੀ ਹੈ ਕਿ ਭਾਰਤੀ ਜਨਤਾ ਪਾਰਟੀ ਜਿੱਤ ਹੋਣ ਦੀ ਕਿ ਨਹੀਂ।
ਲੋਕ ਸਭਾ ਹਲਕਾ ਅੰਮ੍ਰਿਤਸਰ ਦਿਹਾਤੀ ਖੇਤਰ ਵਿੱਚ ਮੌਜੂਦ ਹਾਂ। ਸਾਰੇ ਹੀ ਵਰਕਰ ਪੱਬਾਂ ਭਾਰ ਹੋ ਕੇ ਆਪਣੇ ਆਪਣੀਆਂ ਪਾਰਟੀਆਂ ਦਾ ਜ਼ੋਰ ਲਗਾ ਰਹੇ ਆ। ਇਧਰ ਭਾਰਤੀ ਜਨਤਾ ਪਾਰਟੀ ਦੀ ਇੱਕ ਪਾਸੇ ਬੂਥ ਲੱਗਾ ਹੋਇਆ, ਇੱਕ ਪਾਸੇ ਕਾਂਗਰਸ ਆਮ ਆਦਮੀ ਪਾਰਟੀ ਦਾ ਲੱਗਾ ਹੋਇਆ। ਤਾਂ ਇਹ ਵਰਕਰਾਂ ਵੱਲੋਂ ਸਵੇਰ ਤੋਂ ਹੀ ਜਿਹੜੀ ਆ ਉਹ ਵਰਕਿੰਗ ਕੀਤੀ ਜਾ ਰਹੀ ਆ। ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਗੋਲਡੀ ਛੀਨਾ, ਪਿੰਡ ਹਰਸ਼ਾ ਛੀਨਾ, ਵਿਚਲਾ ਕਿਲਾ।
ਅੱਜ ਕਿੱਦਾਂ ਦਾ ਰੁਝਾਨ ਮਿਲ ਰਿਹਾ? ਸਵੇਰ ਤੋਂ ਤੁਸੀਂ ਬੂਥ ਤੇ ਹੋ, ਕਿੱਦਾਂ ਦਾ ਰੁਝਾਨ ਜਿਹੜਾ ਮਿਲ ਰਿਹਾ ਲੋਕਾਂ ਦਾ, ਵੋਟਰਾਂ ਦਾ?
ਵੇਖੋ ਜੀ, ਤੁਸੀਂ ਹਰ ਪਿੰਡ ਪਿੰਡ ਗਏ ਜੇ ਤੇ ਐਰਕਾਂ ਭਾਰਤੀ ਜਨਤਾ ਪਾਰਟੀ ਦਾ ਹਰ ਕਿਸੇ ਪਿੰਡ 'ਚ ਬੂਥ ਲੱਗਾ ਨਾ, ਕੋਈ ਗੱਲ ਨਹੀਂ, ਪ- ਲੋਕ ਬੀਜੇਪੀ ਨੂੰ ਵੋਟ ਪਾ ਕੇ ਪੂਰੇ ਖੁਸ਼ ਨੇ। ਕਿਸਾਨ ਵੀ, ਮਜ਼ਦੂਰ ਵੀ, ਸਾਰੇ ਬੀਜੇਪੀ ਨੂੰ, ਹਰੀਆਂ ਪਾਰਟੀਆਂ ਲੋਕਾਂ ਨੇ ਵੇਖ ਲਈਆਂ ਤੇ ਬੀਜੇਪੀ ਨੂੰ ਵੋਟ ਬੜੀ ਵਧੀਆ ਪਾਉਣ ਡਏ ਆ। ਦੇਖੋ ਜੀ, ਸਵੇਰ ਤੋਂ ਸੱਤ ਵਜੇ ਤੋਂ ਕੰਮ ਚਾਲੂ ਹੋ ਗਿਆ ਵੋਟਾਂ ਦਾ। ਆ ਦੁਪਹਿਰ ਲੱਗੀ, ਦੋ ਮਿੰਟ ਹੈ ਥੋੜਾ ਹੋਇਆ ਸਟਾਪ ਪਿਆ ਵਾ, ਬਾਕੀ ਚੜ੍ਹਦੀ ਕਲਾ ਹੋਣ ਡਈ ਆ।
ਤਾਂ ਅ, ਸੰਧੂ ਸਾਹਿਬ ਕਿੰਨੀ ਕੁ ਲੀਡ ਤੇ ਜਿਹੜੇ ਉਹ ਜਿੱਤ ਰਹੇ ਗੁਰੂ ਨਗਰੀ ਅੰਮ੍ਰਿਤਸਰ ਤੋਂ?
ਵੇਖੋ, ਲੱਗ ਹੀ ਜਾਣਾ ਦੋ ਚਾਰ ਤਰੀਕ ਨੂੰ ਪਤਾ ਲੱਗ ਹੀ ਜਾਣਾ, ਸੰਧੂ ਸਾਹਿਬ ਪੂਰੀ ਲੀਡ ਨਾਲ ਜਿੱਤ ਰਹੇ ਆ। ਚਾਰ ਤਰੀਕ ਨੂੰ ਆਪੇ ਪਤਾ ਲੱਗ ਜਾਣਾ ਵਾ ਵੀ ਕੌਣ ਜਿੱਤ ਰਿਹਾ।
ਤੁਹਾਡੇ ਆਮ ਆਦਮੀ ਪਾਰਟੀ ਵਾਲੇ, ਕਾਂਗਰਸ ਵਾਲੇ, ਅਕਾਲੀ ਦਲ ਵਾਲੇ ਵੀ ਕਹਿੰਦੇ ਅਸੀਂ ਚਾਰ ਤਰੀਕ ਨੂੰ ਸਾਡਾ ਐਮਪੀ ਬਣਨਾ, ਤੁਸੀਂ ਕਹਿੰਦੇ ਸਾਡਾ ਬਣਨਾ।
ਇਹ ਲੱਗ ਹੀ ਜਾਣਾ ਪਤਾ, ਸੰਧੂ ਸਾਹਿਬ ਕਿਰਪਾ ਹੋਈ ਨਹੀਂ ਮਹਾਰਾਜ ਬਾਬਾ ਜੀ ਦਾ, ਬਾਬਾ ਸ਼ਹੀਦਾਂ ਸਾਹਿਬ ਦੀ। ਦੇਖੋ ਜੀ, ਜਿਹੜਾ ਦਾਦਿਆਂ ਪੜਦਾਦਿਆਂ ਨੇ ਵੀਹ ਕਿੱਲੇ ਪੈਲੀ ਵੇਚ ਕੇ ਆਪਣਾ ਦਰਬਾਰ ਸਾਹਿਬ 'ਚ ਸਮੁੰਦਰੀ ਹਾਲ ਉਹਨਾਂ ਬਣਾਇਆ ਵਾ, ਉਹਦਾ ਪੋਤਰਾ ਵਾ ਸਰਦਾਰ ਸਮੁੰਦਰ ਆਪਣਾ ਤਰਨਜੀਤ ਸੰਧੂ ਸਾਹਿਬ, ਤੇ ਉਹਨਾਂ ਨੇ ਵੇਖੋ ਆਪਣਾ ਮਹਾਰਾਜ ਘਰ ਇੰਨਾ ਇੰਨਾ ਲੱਗਣਾ, ਆਪਾਂ ਨੇ ਸਾਰੇ ਆਖਣ ਸਾਨੂੰ ਆਹ ਵੀ ਮਿਲ ਜੇ, ਆਹ ਵੀ ਮਿਲ ਜੇ। ਉਹਨਾਂ ਮਹਾਰਾਜ ਘਰ ਵੇਖੋ ਆਪਣਾ ਇੰਨਾ ਸਮੁੰਦਰੀ ਹਾਲ ਪਾਇਆ ਵਾ। ਇੱਕ ਪ੍ਰਮਾਤਮਾ ਵਾਲੇ ਬੰਦੇ ਆ ਤੇ ਉਹਨਾਂ ਨੂੰ ਮਹਾਰਾਜ ਕਿਰਪਾ ਹੋਈ ਨਹੀਂ ਚੜ੍ਹਦੀ ਕਲਾ ਚਾਰ ਤਰੀਕ ਨੂੰ ਉਹਨਾਂ ਦੀ।
ਹਲਕਾ ਇੰਚਾਰਜ ਵੱਲੋਂ ਕਿੰਨੀ ਕੁ ਮਿਹਨਤ ਕੀਤੀ ਗਈ ਸੀ ਜਿਹਦਾ ਕਰਕੇ ਤੁਸੀਂ ਕਹਿ ਰਹੇ ਹੋ ਕਿ ਰਾਜਾਸਾਂਸੀ ਤੋਂ ਕਿੰਨੀ ਲੀਡ ਆ ਸਕਦੀ ਹੈ ਨਾਲੇ?
ਸਰਦਾਰ ਮੁਖਵਿੰਦਰ ਸਿੰਘ ਮਾਹਲ ਨੇ ਬਹੁਤ ਮਿਹਨਤ ਕੀਤੀ ਆ। ਇਹਦੇ ਵਿੱਚ ਰਾਜਾਸਾਂਸੀ ਤੋਂ ਵੀ ਲੀਡ ਤੁਹਾਨੂੰ ਪਤਾ ਲੱਗ ਜਾਣਾ ਵਾ, ਚਲੋ ਪਿੰਡਾਂ ਪਿੰਡਾਂ ਵੀ ਲੀਡ ਦਾ ਪਤਾ ਲੱਗ ਜਾਣਾ ਤੁਹਾਨੂੰ ਵੀ ਕੀ ਹੈ ਕਿ ਭਾਰਤੀ ਜਨਤਾ ਪਾਰਟੀ ਜਿੱਤ ਹੋਣ ਦੀ ਕਿ ਨਹੀਂ।
ਤਾਂ ਐਸਸੀ ਭਾਈਚਾਰਾ ਵਾ, ਉਹਨਾਂ ਦਾ ਰੁਝਾਨ ਕਿੱਧਰ ਨੂੰ ਨਜ਼ਰ ਆ ਰਿਹਾ?
ਐਸੀ ਭਾਈਚਾਰਾ ਨਾਲ ਵੇਖੋ, ਹਰ ਕਿਸੇ ਪਾਰਟੀ ਨੇ ਐਸੀ ਭਾਈਚਾਰੇ ਦਾ ਸੋਚਿਆ ਕੀ ਆ? ਜੇ ਇੱਕ ਇਹੋ ਹੀ ਇਨਸਾਨ ਇੱਕ ਮੋਦੀ ਆ ਜਿਹੜਾ ਹਾਈ ਇੰਨਾ ਗਰੀਬ ਜਨਤਾ ਦਾ ਸੋਚਦਾ ਵਾ, ਐਸੀ ਭਾਈਚਾਰੇ ਦਾ ਸੋਚਦਾ ਵਾ, ਕਣਕ ਦੇਣ ਡਿਆ ਵਾ, ਕਰੋਨਾ 'ਚ ਟੀਕੇ ਲਾਏ ਆ, ਪੰਜ ਲੱਖ ਦਾ ਕਾਰਡ ਬਣਾਇਆ ਵਾ, ਹਰ ਕਿਸੇ ਦਾ ਪਰ ਗਰੀਬ ਜਨਤਾ ਦਾ ਮੋਦੀ ਸੋਚਣ ਡਿਆ, ਹੋਰ ਕਿਸੇ ਪਾਰਟੀ ਸੋਚਿਆ ਕਿ ਕਿਸਾਨ ਮਜ਼ਦੂਰ ਏਕਤਾ ਨਾਅਰਾ ਤਾਂ ਆਪਾਂ ਲਾਉਂਦੇ ਆ, ਮਜ਼ਦੂਰ ਦਾ ਤਾਂ ਕਿਸੇ ਨੇ ਸੋਚਿਆ ਨਹੀਂ ਵਿਚਾਰੇ ਦਾ ਵੀ ਇਹਨਾਂ ਨੂੰ ਵੀ ਦਿਹਾੜੀ ਵਧਾਓ।